ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਤੇ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੈ ਜੀ, ਪਰ ਅੱਜ ਮੇਰੇ ਤੇ ਪੱਗ ਨਹੀਂ ਸਵਾਰ ਕੇ ਬੰਨ ਹੋਈ, ਥੋੜ੍ਹੀ ਜਿਹੀ ਕਾਲੀ ਹੋ ਗਈ ਅੱਜ। ਤੇ ਫਸਲਾਂ ਵੀ ਥੋੜ੍ਹੀਆਂ ਜਿਹੀਆਂ ਇੱਕ ਇਹ ਧੁੱਪ ਨੂੰ ਭਾਲਦੀਆਂ ਸੀਗੀਆਂ। ਜੇ ਕਿ ਇੱਕ ਥੋੜ੍ਹਾ ਜਿਹਾ ਕੋਈ ਛੋਟਾ ਜਿਹਾ ਕੋਈ ਮੀਂਹ ਪੈ ਜਾਵੇ ਤਾਂ ਫਿਰ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ, ਕਿਉਂਕਿ ਫਸਲਾਂ ਨੂੰ ਬਹੁਤ ਟੌਪ ਦਾ ਲੱਗਣਾ ਉਹ ਮੀਂਹ। ਤੇ ਅੱਜ ਜਾ ਰਹੇ ਹਾਂ ਇੱਕ ਮੈਰਿਜ ਦੇ ਵਿੱਚ, ਤੇ ਮੈਰਿਜ ਦੇ ਵਿੱਚ ਜਾਂਦੇ ਜਾਂਦੇ ਰਸਤੇ ਦੇ ਵਿੱਚ ਇੱਦਾਂ ਵੀ ਚਲੋ ਮਤਲਬ ਪਹਿਲਾਂ ਐਂ ਕਰਦਾ ਵੀ ਚਲੋ ਤੁਹਾਨੂੰ ਮੈਂ ਦੱਸਦਾ ਵੀ ਪਹਿਲਾਂ ਰਾਤੀ ਮਤਲਬ ਮੇਰੀ ਵਾਈਫ ਦੀ ਭੈਣ ਹੈ, ਫੋਰਨ ਕੰਟਰੀ ਤੋਂ ਆਈ ਹੈ ਜੀ ਉਹ, ਅਤੇ ਪਤਾ ਨਹੀਂ ਹੁਣ ਸੁੱਤੇ ਪਏ ਹੋਣਗੇ ਜਾਂ ਜਾਗਦੇ ਹੋਣਗੇ, I don't know, ਕਿਉਂਕਿ ਉਹਨਾਂ ਨੂੰ ਆਉਂਦੇ ਆਉਂਦੇ ਨੂੰ ਬਹੁਤ ਲੇਟ ਹੋ ਗਏ ਸੀਗੇ ਉਹ। ਅਤੇ ਮੈਂ ਜਿਹੜਾ ਵਿਆਹ ਅਟੈਂਡ ਕਰਨਾ, ਜਾਂਦੇ ਜਾਂਦੇ ਪਹਿਲਾਂ ਆਪਣੀ ਵਾਈਫ ਨੂੰ ਉੱਥੇ ਛੱਡ ਕੇ ਉਹਨਾਂ ਨਾਲ ਮੁਲਾਕਾਤ ਕਰਕੇ ਉਸ ਤੋਂ ਬਾਅਦ ਫਿਰ ਮੈਂ ਅੱਗੇ ਇੱਕ ਵਿਆਹ ਅਟੈਂਡ ਕਰਨਾ। ਮੇਰੇ ਪਾਰਟੀ ਦੇ ਹੀ ਕਿਸੇ ਆਮ ਆਦਮੀ ਪਾਰਟੀ ਦਾ ਸਾਡੇ ਇੱਕ ਮਤਲਬ ਅਹੁਦੇਦਾਰ ਹੈ, ਬਲੋਕ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਲੜਕੇ ਦਾ ਲੜਕੇ ਦੀ ਮੈਰਿਜ ਹੈ ਜੀ, ਅਤੇ ਉਹਦੇ ਲਈ ਉਹਨਾਂ ਨੇ ਸੱਦਿਆ ਹੋਇਆ ਅਤੇ ਉੱਥੇ ਜਾਣਾ। ਅਤੇ ਉਸ ਤੋਂ ਪਹਿਲਾਂ ਆਪਣੇ ਸਹੁਰੇ ਪਰਿਵਾਰ ਜਾਵਾਂਗੇ। ਮੇਰੀ ਸਾਲੀ ਸਾਹਿਬਾ ਆਈ ਹੋਈ ਹੈ ਫੋਰਨ ਕੰਟਰੀ ਤੋਂ, ਰਾਤ ਆਏ ਆ, ਅਤੇ ਉਹਨਾਂ ਨੂੰ ਮਿਲਣਾ ਪਹਿਲਾਂ ਜਾ ਕੇ, ਨਾਲੇ ਪਰਿਵਾਰ ਨੂੰ ਮਿਲਾਂਗੇ ਸਾਰੇ, ਮਾਤਾ ਦਾ ਹਾਲ ਚਾਲ ਜਾਣਾਂਗੇ। ਅਤੇ ਉਸ ਤੋਂ ਬਾਅਦ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਥੋੜ੍ਹਾ ਜਿਹਾ ਵਿਆਹ ਵੀ ਦਿਖਾਵਾਂਗੇ, ਥੋੜ੍ਹਾ ਜਿਹਾ ਫੈਮਿਲੀ ਵੀ ਦਿਖਾਵਾਂਗੇ। ਅਤੇ ਇਹਨੂੰ ਬੜੀ ਬੜੀ ਖੁਸ਼ੀ ਹੋਈ ਵੀ ਹੈ, ਇਹਦੀ ਭੈਣ ਆਈ ਵੀ ਹੈ, ਇਹਦੇ ਪੈਰ ਨਹੀਂ ਲੱਗਦੇ ਸਵੇਰ ਦੀ। ਨੇ ਅੱਜ ਮੈਨੂੰ ਦੇਖੋ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਬਾਰਾਂ ਵੱਜਣੇ ਵਾਲੇ ਆ, ਇਹਨੇ ਧੂੜ ਪੱਟੀ ਪਈ ਆ ਅੱਜ। ਜਿਹੜੇ ਜਿਹੜੇ ਟਾਈਮ ਇਸ ਟਾਈਮ ਫਿਰਦੀ ਹੁੰਦੀ ਵੀ ਕੰਮ ਕੁੰਮ ਜਾਂ ਕਰਨਾ ਹਲਾ ਰਹਿ ਗਿਆ ਹੋਰ ਰਹਿ ਗਿਆ, ਅੱਜ ਅੱਧਾ ਪੌਣਾ ਘੰਟਾ ਪਹਿਲੇ ਨਿਬੇੜੀ ਫਿਰਦੀ ਆ ਹੁਣ ਤੇ ਵੀ। ਤੇ ਬਸ ਉਹ ਉੱਠਦੇ ਨਹੀਂ, ਉਹ ਤੁਸੀਂ ਤਿਆਰ ਨਹੀਂ ਹੁੰਦੇ ਹੈਗੇ, ਉਹ ਤੁਸੀਂ ਰੋਜ਼ ਉੱਠ ਕੇ ਕੱਪੜੇ ਪਾ ਕੇ ਸਾਜਰੇ ਚਲੇ ਜਾਂਦੇ ਆ। ਅੱਜ ਮੇਰੀ ਗੱਲ, ਅੱਜ ਮੇਰੀ ਵਾਰੀ, ਅੱਜ ਤੁਸੀਂ ਜਾਂਦੇ ਨਹੀਂ, ਫਲਾਣਾ ਟਿਪ, ਪਤਾ ਨਹੀਂ ਕਿੰਨੀਆਂ ਗੱਲਾਂ ਬੋਲਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸਹੀ ਗੱਲ ਆ, ਤੁਸੀਂ ਅੱਠ ਵਜੇ ਨੂੰ ਸ਼ੂ ਮੰਤਰ ਹੁੰਦੇ ਆ, ਟਾਈਮ ਦੇਖ ਲਓ ਹੁਣ ਬਾਰਾਂ ਵੱਜ ਗਏ, ਹਾਲੇ ਤੱਕ ਤੁਰਨੇ ਜੇ ਨਹੀਂ ਆਉਂਦੇ ਹੈਗੇ, ਕਿਆ ਕਰਨਾ।
ਹੂੰ ਕੀ ਕਰਦਾ
ਮੈਨੂੰ ਤਾਂ ਆਪਣੀ ਭੈਣ ਦਾ ਚਾਅ ਹੈਗਾ, ਮੈਨੂੰ ਲੱਗਦਾ ਤੁਹਾਨੂੰ ਆਪਣੀ ਸਾਲੀ ਦਾ ਚਾਅ ਨਹੀਂ ਹੈਗਾ।
ਐ ਮੈਂ ਕਾਤਰੀ ਹੈਗਾ ਸਾਲੀ ਦਾ ਚਾ ਹੈਂ?
ਨਹੀਂ ਨਹੀਂ, ਤੁਸੀਂ ਡਰ ਗਏ ਵੀ ਕਿਤੇ ਵਿਚਾਰੀ ਨੂੰ ਕੁਝ ਖਿਲਾਉਣਾ ਬਣਾਉਣਾ ਨਾ ਪਏ।
ਨਹੀਂ, ਮੈਂ ਖਲਾਉਣਾ ਪਲਾਉਣਾ ਉਹਨੂੰ, ਹੱਦ ਹੋ ਗਈ।
ਹੈਂ ਤੇ ਹਾਂ ਫੇਰ ਅੱਗੇ ਯਾਦ ਆ, ਯਾਦ ਆ ਜਦੋਂ ਵਿਚਾਰੀ ਨਿਆਣੀ ਹੁੰਦੀ ਸੀ, ਜਦੋਂ ਕਹਿੰਦੀ ਹੁੰਦੀ ਸੀ ਜੀਜੇ ਕਿਆ ਲੈ ਕੇ ਆਏਗਾ,
ਹਾਂ, ਜੀਜੇ ਨੇ ਜਾਣਾ ਉਹਦੇ ਕੋਲ ਨੂੰ, ਫਿਰ ਉਹਨਾਂ ਨੇ ਸੇਵਾ ਕਰਨੀ ਜੀਜੇ ਦੀ ਕਿ ਨਹੀਂ? ਚੀਜੀ ਲੈ ਕੇ ਖਾਣ, ਉਹਦਾ ਫਿਰ ਨਿਆਣੀ ਸੀ ਨਾ ਜ਼ਿਆਦਾ।
ਜੀਜਾ ਵਿਚਾਰਾ ਖਾਲੀ ਹੋ ਚਲੇ ਜਾਂਦਾ ਤਾ।
ਫਿਰ ਮੈਂ ਤਾਂ ਹੁਣ ਵੀ ਖਾਲੀ ਚਲੇ ਜਾਂਦਾ।
ਅੱਜ ਅੱਜ ਵੀ ਖਾਲੀ ਜਾਉਂਗੇ।
ਹੁਣ ਮੈਂ ਚਲੋ ਸ਼ਰਮ ਨਹੀਂ ਆਉਂਦੀ ਹੈਗੀ, ਕਿਆ ਲੈ ਕੇ ਜਾਣਾ, ਐਡੇ ਐਡੇ ਜਵਾਕ ਹੋਏ ਵੇ ਉਹਨਾਂ ਦੇ ਸਾਰੇ।
ਬੇਸ਼ੱਕ ਦੀ ਆ ਉਹ, ਜਿੱਕਣਾ ਆਪਾਂ ਨੂੰ ਆਏ ਹੋ ਜਾਂਦਾ ਨਾ ਆਪਣੇ।
ਹਾਂ
ਹੁਣ ਪਹਿਲਾਂ ਜੈਸਮੀਨ ਨੂੰ ਲੈ ਲਓ, ਚਾਹੇ ਉਹ ਬੇਸ਼ੱਕ ਦੀ ਬੁੜੀ ਹੋ ਜਾਵੇ, ਨਿਆਣੇ ਤਾਂ ਨਿਆਣੇ ਰਹਿੰਦੇ ਆ।
ਹਾਂ ਹਾਂ,
ਹੁਣ ਅਸੀਂ ਵੀ ਆਪਣੀ ਮਾਂ ਖਾਤਰ ਨਿਆਣੇ ਤਾਂ ਨਿਆਣੇ ਹੀ ਆ।
ਅੱਛਾ।
ਹੂੰ।
ਓਕੇ, ਕਰਨ ਕਿੱਧਰ ਫਿਰ ਆ ਗਿਆ?
ਕਰਨਵੀਰ ਉਹ ਫਿਰਦਾ, ਉਹ ਵੀ ਵਿਚਾਰਾ ਢੀਕਦਾ, ਕਹਿੰਦਾ ਪਾਪਾ ਨਿਕਲਣੇ ਚ ਨਹੀਂ ਆਉਂਦਾ।
ਇਹਨੇ ਵੀ ਜਾਣਾ?
ਹੋਰ ਕਿਆ।
ਕਿੱਥੇ ਜਾਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿੱਥੇ ਜਾਣਾ?
ਨਾਨਕੇ।
ਕਿਆ ਕਰਨਾ ਨਾਨਕਿਆਂ?
ਮਾਸੀ ਆਈ ਵੀ।
ਕਿਹੜੀ ਮਾਸੀ?
ਭੋਲੀ ਮਾਸੀ।
ਅੱਖ ਜੀ ਕਿਤੇ ਦੱਬੀ ਜਾਂਦਾ? ਹਾਂ।
ਸੂਰਜ ਬੰਦਾ ਗਾ।
ਸਾਡੇ ਤਾਂ ਪੈਂਦਾ ਨਹੀਂ, ਇਹਦੇ ਹੀ ਪੈਂਦਾ।
ਖੁੱਲ ਕੇ ਗੱਲ ਕਰਿਆ ਕਰ ਯਾਰ, ਡਰ ਨਾ।
ਹਾਂ।
ਚਲੋ।
ਲੈ।
ਭੋਲੀ ਮਾਸੀ ਆਈ ਹੋਈ ਹੈ, ਕਿ ਮਿਲਣ ਜਾਣਾ ਸੀ।
ਚਲੋ ਚਲੀਏ।
ਕਿੱਥੇ ਨੂੰ?
ਨਾਨਕੇ।
ਮਾੜੇ ਜਿਹੇ ਦੋ ਕੁ ਗੱਲਾਂ ਕਹਿ ਵੀ ਦੇ ਪਾਪਾ ਨੂੰ ਵੀ ਪਾਪਾ ਕੱਦੇ ਢੀਕਦੇ ਹਾਂ ਅਸੀਂ ਤੁਹਾਨੂੰ, ਤੁਸੀਂ ਤਿਆਰ ਨਹੀਂ ਹੋਏ।
ਕਿਆ? ਹਾਂ।
ਇਹ ਤਾਂ ਸੱਚੀ ਕੱਦਾ ਹੀ ਤਿਆਰ ਹੋਇਆ ਪਿਆ ਵਿਚਾਰਾ।
ਇਹਨੇ ਬ- ਕਿਹਨੇ ਬੰਨਿਆ ਇਹ?
ਆਪੇ।
ਸਹੀ ਨਹੀਂ ਨਾ ਬੰਨਿਆ ਫਿਰ।
ਨਹੀਂ, ਮੈਨੂੰ ਤਾਂ ਵਧੀਆ ਲੱਗਦਾ।
ਹਾਲੇ ਤਾਂ ਕਿਆ ਕਰਿਆ ਵਾ ਉਹ? ਨਹੀਂ ਯਾਰ, ਤੂੰ ਵੀ- ਆ ਲੈ।
ਨਾਰਮਲ ਪਰਨਾ ਬੰਨਿਆ ਮੈਂ।
ਅੱਛਾ, ਵਿੱਚ ਨੂੰ ਬਾਲ ਦੇਖਦੇ ਨਾ, ਬਾਲ ਦੇਖਦੇ ਨਾ ਵਿੱਚ ਨੂੰ।
ਜਿੱਦਣ ਕਹ ਮੈਂ ਸ਼ਾਸਤਰ ਲਾ ਕੇ ਬੰਨਣਾ ਹੈ ਨਾ, ਫਿਰ ਕਿਆ ਦੇਖਿਓ ਹਨਾ।
ਦਮਾਲਾ ਦਮਾਲਾ ਹੁੰਦਾ ਹੈ ਨਾ ਕਿ ਪਰਨਾ ਉਹ।
ਹਾਂ।
ਉਹ ਦਮਾਲਾ ਹੁੰਦਾ ਹੈ।
ਹਾਂ।
ਚਲੋ ਆਪਾਂ ਚੱਲੀਏ।
ਚਲੋ ਹੁਣ ਬਾਈ ਸਾਤੇ ਵੇਟ ਨਹੀਂ ਹੁੰਦੀ ਸੱਚੀ।
ਆਪਾਂ ਨੇ ਕਰਨ ਬੁਲਟ ਪਰ ਜਾਣਾ ਹਨਾ?
ਲੈ, ਤਿੰਨ ਜਣ ਕਿਵੇਂ ਜਾਉਂਗੇ?
ਹਾਂ।
ਕਿਉਂ?
ਤੁਸੀਂ ਐਂ ਕਰਿਓ, ਗੱਡੀ ਖੜਾ ਦਿਓ ਉੱਥੇ, ਮਾਸੀ ਦਾ ਬੁਲਟ ਲੈ ਜਿਓ।
ਅੱਛਾ, ਕਹਾਂ ਨੂੰ ਹੈ।
ਹਾਂ।
ਚਲੋ ਪਹਿਲਾਂ ਛੋਟੀ ਜਿਹੀ ਨੂੰ ਮਿਲੀਏ ਚੱਲ ਕੇ ਅੰਦਰ।
ਚਲੋ, ਇੱਕ ਹੋਰ ਵੀ ਹੈ ਗੱਲ।
ਹਾਂ।
ਤੁਸੀਂ ਕਹਿ ਤਾਂ ਦਿੱਤਾ ਮਿਲ ਗਏ, ਉਹ ਗਾਹਾਂ ਦੂਈ ਵੀ ਬੈਠੀ ਆ ਆਪ ਤਾਂ।
ਕੋਈ ਚੱਕਰ ਨਹੀਂ, ਆਪ ਤਾਂ ਕਾਤੇ ਉਹ ਰੈਮੀ ਰਮਦੀ, ਤੂੰ ਕਾਹਤੇ ਰੋਂਗੀ ਉਹ?
ਉਹਨੇ ਰੋਣ ਲੱਗ ਜਾਣਾ। ਚਲੋ।
ਮਾਨੂੰ ਕੱਦਾ ਕਹਿੰਦਾ ਨਹਾ ਲਾ, ਨਹਾ ਲਾ, ਨਹਾਉਂਦੀ ਨਹੀਂ ਹੈਗੀ ਜਦੋਂ। ਨਹੀਂ, ਮੈਂ ਲੈ ਜਾਣੀ ਤੀ ਉਹ ਨਾਲੇ।
ਸੁੱਖੋ ਮੰਮਾ ਨੇ ਤਿਆਰ ਨਹੀਂ ਕਰੀ ਉਹ।
ਨੀਂਦੂ ਆ।
ਲੈ ਹੁਣ ਕਹਿ ਤਾਂ ਹੁਣ ਤੁਰਨ ਪਰ ਤਿਆਰ ਹੋ ਗਈ ਹੈ।
ਨੀਂਦੂ ਆ।
ਨਾਤੀ ਨਹੀਂ ਉਹ।
ਹੂੰ।
ਵੀਰ ਜੀ ਤਾਂ ਕਹਿ ਗਏ ਤੇ ਵੀ ਨਹਾ ਲਾ, ਇਹ ਕਹਿੰਦੀ ਮੈਂ ਹਜੇ ਨਹੀਂ ਨਹਾਉਣਾ।
ਉਹ ਗੱਲ ਨਹੀਂ ਬਈ, ਮਤਲਬ ਕਿ
ਬਿੱਲੀ ਫੜਾਓ ਸਾਡੀ ਛੁੱਟੀ।
ਕਿੱਥੇ ਆ?
ਕਿਤੇ ਵੀ ਨੀ ਦਵਾਈ ਲੈਣ ਜਾਣਾ।
ਇਹ ਇਹਨੂੰ ਕੀ ਇਹਨੂੰ ਕੀ ਤਿਆਰ ਕਰਿਆ?
ਇਹਨੇ ਕਿੱਥੇ ਜਾਣਾ?
ਚੱਲ ਸਤਿ ਸ੍ਰੀ ਅਕਾਲ।
ਕਿਤੇ ਵੀ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ।
ਇਹ ਤਿਆਰ ਕਿਉਂ ਹੋਇਆ?
ਪਹਿਲਾਂ ਸਤਿ ਸ੍ਰੀ ਅਕਾਲ।
ਇੱਧਰ ਦਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸੱਚ ਗੱਲ ਹੈ।
ਤੂੰ ਰਜਾਈ 'ਚ ਤੇ ਨਿਕਲ ਜਾ, ਧੁੱਪ ਨਿਕਲੀ ਹੋਈ ਬਾਹਰ। ਜਦ ਮੈਂ ਤੈਨੂੰ ਨਹਾਉਣ ਨੂੰ ਕਿਹਾ ਤਾਂ ਅੱਜ ਨਹਾ ਲੈਂਦੀ, ਮੇਰੇ ਕੋਲ ਚੱਲੇ ਨਹੀਂ ਤਾਂ ਜਾਣਾ ਤਾਂ।
ਜਾਣਾ।
ਕਿਹਾ ਤਾਂ ਨਾ ਮੈਂ ਤੈਨੂੰ ਨਹਾ ਲਾ, ਪਰ ਤੂੰ ਕਾਹਤੇ ਨਹੀਂ ਗਈ? ਕਹਿੰਦੀ ਮੈਂ ਨਹੀਂ ਨਹਾਉਣਾ।
ਜਾਣਾ ਹੂੰ।
ਜਾਣਾ।
ਹੁਣ ਨਹੀਂ ਟਾਈਮ ਹੈਗਾ ਸਾਡੇ ਕੋਲ ਜਾਣਾ ਆਉਣੀ ਨੇ।
ਜਾਣਾ।
ਹਾਂ।
ਅਸੀਂ ਆਏ ਅਰ ਗਏ
ਤੁਸੀਂ ਆਪਣਾ
ਹਾਏ ਮੇਰੇ ਸੋਨੇ ਕਾਕਾ,
ਕਰਨ ਦੇ ਉਹ ਕਰਾ ਕੇ ਲਿਆਉਣਾ, ਸਕੂਲ ਚ
ਬਾਂਦਰ ਦੇਖੋ ਛੋਟਾ ਜਿਹਾ।
ਉਹ ਜਨੇ ਕਾਕਾ ਧੁੱਪ ਲੱਗੀ ਇਹਦੇ ਵਿੱਚ ਨੇ ਜਨੇ
ਚੱਲੇ ਆ।
ਨਹੀਂ।
ਕਾਕੇ ਧੁੱਪ ਲੱਗ ਗਈ ਜੋਨੇ ਜੋਨੇ ਕਾਕੇ ਨੂੰ, ਮਿੱਟੀ ਮਿੱਟੀ
ਮੀਟਿੰਗ ਅੱਜ ਦੀ।
ਖੋਲ ਅੱਖਾਂ।
ਜੀ ਪੌੜੀ ਪੌੜੀ ਜੀ ਉਹਦੀ ਜਨੇ
ਕੱਲ ਕਿੱਥੇ ਨੂੰ ਗਈ ਤੀ ਤੂੰ?
ਹੁਣੇ ਖੋਲ ਦੀ, ਦੇਖੋ।
ਕਾਕਾ ਕਾਨ।
ਕਿੱਥੇ ਨੂੰ ਵੀ?
ਸਾਨੂੰ ਛੱਡ ਕੇ ਕੱਲ ਕਿੱਥੇ ਨੂੰ ਗਈ ਤੀ?
ਕਿੱਥੇ ਨੂੰ?
ਕਿਤੇ ਕਾਤੇ ਨਹੀਂ, ਮੈਂ ਕਰਨ ਘਰੇ ਤੇ। ਅੱਜ ਤੇਰੀ ਵਾਰੀ ਹੈ, ਤੈਨੂੰ ਛੱਡ ਕੇ ਜਾਣਾ ਅਸੀਂ।
ਕਿੱਥੇ ਨੂੰ ਗਏ? ਨਹੀਂ, ਕਿੱਥੇ ਨੂੰ ਗਏ?
ਘੁੱਗੂ ਨਾ ਫੜੋ।
ਮੈਂ ਜੇਬ ਵਿੱਚ ਪਾ ਲੈ ਜਾਣੀ ਆਹ ਅੰਮ੍ਰਿਤ ਕੌਰ।
ਦਿਖਣ ਦਿਖ ਦਿਖਣੇ ਵੀ ਨਹੀਂ ਹੈਗੇ।
ਇਹਦਾ ਨਾਮ ਕਿਆ? ਸ਼ੁਭਰ ਸ਼ੁਭਰੀਤਾ, ਇਹਦਾ ਨਾਮ ਕਿਆ ਕੁੜੀਆ ਦਾ?
ਹਾਂ।
ਅਮਲੀਤਾ।
ਅੰਮ੍ਰਿਤ ਕੌਰ ਕਿ ਅੰਮ੍ਰਿਤ ਸਿੰਘ?
ਕਿਹਨੇ?
ਆਏ ਕਰ ਹੱਥ ਦੇ ਵਿੱਚ।
ਅੰਮ੍ਰਿਤ ਕੌਰ ਕਿਹਨੇ ਰੱਖਿਆ ਹੈ? ਕਿਹਨੇ ਰੱਖਿਆ ਨਾਮ?
ਮੇਰੇ ਪਾਪਾ ਨੇ।
ਮੇਰਾ
ਉਹ ਤਾਂ ਉਂਗਲੀ ਕਰਦੀ ਆ।
ਦੇਖ, ਨਾ ਤੇਰੇ ਪਾਪਾ, ਨਾ ਕਰਨ ਦੇ, ਨਾ ਉਹਦੇ ਸ਼ੁਭਰੀਤ ਦੇ ਪਾਪਾ।
ਏ ਟੁੱਟੀ ਹੋਈ ਜਦੇ ਦਿਖਾ ਦਿੰਨੀ ਹੈ, ਸੱਟ ਵੱਜੀ ਹੋਈ ਕਿੱਥੇ ਆ ਦੇ।
ਟੈਂ ਟੜ।
ਆ ਵੱਜਿਆ ਹੋਇਆ।
ਅੱਜ ਤਰੀਕ ਕਿੰਨੀ ਹੋ ਗਈ? ਕੱਲ ਨੂੰ ਇਹਦੇ ਇਹਦੇ ਟਾਂਕੇ ਕਟਾ ਕੇ ਲਿਆਉਣਾ। ਚੱਲ ਇੱਥੇ ਹੀ ਕਟਾ ਦੇਣੇ ਆ ਇਹਦੇ ਕੋਲੇ।
ਨਹੀਂ, ਉੱਥੇ ਘਟਾ ਲਿਆਉਂਗੇ।
ਹਾਂ ਪੁੱਤ, ਇਹਨੇ ਵੀ ਕੱਟ ਦੇਣਾ।
ਕੱਟੋਨੇ ਨਹੀਂ, ਬਸ ਆ ਕੱਢਣੇ ਆ ਧਾਗੇ।
ਹਾਂ ਬਸ, ਹੋਰ ਕੁਝ ਨਹੀਂ ਕਰਨਾ, ਕੱਢਣੇ ਆ ਬਾਹਰ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਕੱਢਣਾ ਤਾਂ ਭਲਾ ਧਾਗਾ ਹੀ ਹੈ।
ਧਾਗਾ ਹੀ ਕੱਢਣਾ ਹੈ, ਧਾਗਾ ਹੀ ਕੱਢਣਾ।
ਚਲੋ ਫਿਰ ਚੱਲੀਏ ਫਿਰ।
ਪਾ ਲਓ ਹੁਣ ਫਿਰ।
ਚਲੋ ਹਾਂ, ਬਸ ਜੁੱਤੀ ਪਾਉਣੀ ਬਸ ਮੈਂ। ਚਲੋ ਚੱਲੀਏ। ਓਕਾ
ਹੈਪੀ, ਚਲੋ ਯਾਰ, ਲੇਟ ਹੋ ਗਏ।
ਹਾਲ ਭਾਈ ਸਾਰਿਆਂ ਨੂੰ ਪੁੱਤ ਮਹਾਰਾਜ ਤੁਹਾਨੂੰ।
ਪਹੁੰਚ ਗਏ ਜੀ ਬੀਬੀ ਦੇ ਕੋਲ। ਧੁੱਪ ਲੱਗੀ ਹੋਈ ਹੈ ਸੇਕਣ, ਬੀਬੀ ਬੈਠੀ, ਨਾਲੇ ਜਵਾਕ ਨੂੰ ਲੱਗੀ ਹੋਈ ਗੋਦੀ 'ਚ ਖੜਾਉਣ।
ਉਹ ਠੰਡ ਹੈ ਪੁੱਤ, ਕਿਆ ਕਰੀਏ।
ਉਹ ਤੇਰੀ, ਇਹਨੇ ਕੰਮ ਇਹੋ ਜਿਹਾ ਖਰਾਬ ਕਰਨਾ ਨਾ ਇਹਦਾ ਮੇਰਾ,
ਨਾ ਚਲਾਉਣ ਜੋਗੀ ਰਹਿਣੀ ਆ ਉਹ।
ਗੱਡੀ ਵੀ ਨਹੀਂ ਤੁਰਨੀ ਹੈਗੀ।
ਨਹੀਂ ਦੇਣਾ ਹੁਣ, ਹੁਣ ਨਹੀਂ ਦੇਣਾ ਹੈਗਾ ਤੈਨੂੰ। ਤੂੰ
ਇੱਥੇ
ਹਾਂ
ਖਰਾਬ ਕਰਨ ਪਰੇ ਨਾ ਨਾ।
ਇੱਥੇ ਹੀ ਬੈਠਣਗੇ।
ਬਾਬਾ
ਲਓ ਜੀ ਭਾਈ, ਸਾਡੀ ਸਾਲੀ ਸਾਹਿਬਾ ਤੇ ਆਪਣੀ ਭੈਣ ਦੇ ਕੋਲ ਬੈਠੀ ਇਹ।
ਦੇਖ ਲੈ ਲੈ
ਅੱਛਾ,
ਸਤਿ ਸ੍ਰੀ ਅਕਾਲ ਤਾਂ ਬੋਲਦੇ,
ਤੂੰ ਕਹਿੰਦਾ
ਸਤਿ ਸ੍ਰੀ ਅਕਾਲ। ਕੋਈ ਨਹੀਂ ਤਾਂ ਕੋਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹਨੂੰ ਪਤਾ ਨਹੀਂ ਲੱਗਿਆ।
ਹੁਣ ਪਤਾ ਨਹੀਂ ਲੱਗਿਆ। ਹਾਂ
ਮੈਨੂੰ ਨਹੀਂ ਪਤਾ।
ਸਤਿ ਸ੍ਰੀ ਅਕਾਲ ਜੀ। ਧੰਨ ਭਾਗ ਸਾਡੇ ਜਿਹਨੇ ਦਰਸ਼ਨ ਕੀਤੇ, ਸੁੱਖੋ ਭੈਣ ਜੀ ਤੇ ਜੀਜਾ ਜੀ ਪਹੁੰਚੇ ਆ।
ਹਾਂ,
ਅਸੀਂ ਕਹਿੰਦੇ ਛੇਤੀ ਛੇਤੀ।
ਇਹ ਕਿਹੜੀ ਕਿ- ਕਿਆ ਬੋਲਣਾ ਚਾਹੁੰਦਾ ਕਿਆ? ਇਹ ਇਹ ਗੱਲ ਨਹੀਂ ਬਣੀ।
ਇਹ ਮੈਂ ਤੁਹਾਨੂੰ ਦੱਸਦਾ, ਇਹ ਜੀਜਾ ਤਾਂ ਸਾਡਾ ਮਹੀਨੇ ਨੂੰ ਦੋ ਤਿੰਨ ਕੁ ਵਾਰ ਗੇੜਾ ਜ਼ਰੂਰ ਮਾਰ ਦਿੰਦਾ।
ਹਾਂ, ਦੋ ਤਿੰਨ ਵਾਰ ਨਹੀਂ ਗੱਲ, ਝੂਠ ਬੋਲਦਾ।
ਕਿਉਂ?
ਜ਼ਿਆਦਾ ਕਹਿ ਥੋੜਾ, ਪੰਜ ਛੇ ਵਾਰ ਕਹਿ,
ਜ਼ਿਆਦਾ
ਚਲੋ ਪੰਜ ਛੇ ਵਾਰ,
ਅੱਧੇ ਨਾ ਨਾ ਕਹਿ।
ਲਾ ਦਿੰਦਾ, ਦੇਖ ਲਾ ਕੇ
ਹਾਂ ਚਲੋ ਪੰਜ ਛੇ ਵਾਰ ਕਹਿ ਦਾਂਗੇ।
ਹੈਂ, ਘੱਟ ਨਾ ਨਾ ਕਰ।
ਜ਼ਰੂਰ ਲਾ ਕੇ ਜਾਂਦਾ ਵੀ ਮੈਨੂੰ ਮਿਲ ਕੇ ਜਾਂਦਾ,
ਹਾਂ, ਜੇ ਮਾੜਾ ਕੋਈ ਚਮਕੌਰ ਜਾਂ ਮੋਰਿੰਡੇ ਇੱਧਰ ਨੂੰ ਚੰਡੀਗੜ੍ਹ ਵੱਲ, ਲੁਧਿਆਣੇ ਵੱਲ, ਤਾਂ ਜੀਜੇ ਨੇ ਗੇੜਾ ਸਾਡੇ ਕੋਲ ਮਾਰ ਕੇ ਹੀ ਜਾਣਾ ਹੈ।
ਮਿਲ ਕੇ ਜਾਂਦਾ ਮੇਰਾ ਪੁੱਤ ਮੈਨੂੰ। ਮੈਂ ਕਿਆ ਕਰਾਂ, ਤੇਰੀ ਮਾਂ ਫੜ ਲਵੇ, ਮੈਂ ਨਹੀਂ ਕਹਿੰਦੀ ਕੁਛ ਵੀ।
ਇੱਧਰ ਭੈਣ ਜੀ ਧੰਨ ਭਾਗ।
ਹੈ ਹੈ ਤੇਰੀ ਕੁੱਤੂ ਦੀ, ਤੇਰੀ ਨਾਨੀ ਦੀ
ਮੈਂ ਨਾ ਛੇ ਮਹੀਨੇ ਹੋ ਗਏ ਹੋਣੇ ਆ ਹਨਾ।
ਛੇ ਮਹੀਨੇ ਤਾਂ ਨਹੀਂ ਹੋਏ ਹੋਲੀ।
ਹਾਂ ਹਾਂ, ਭੋਲੀ ਤਾਂ ਗਿਣਦੀ ਉਹਦੀ ਦਿਨ, ਭੋਲੀ ਤਾਂ ਦਿਨੇ ਗਿਣਦੀ।
ਆ ਲੈ ਲੈ ਲੈ
ਮੈਂ ਤਾਂ ਦਿਨ ਗਿਣਨੇ ਨੂੰ ਰੱਖੀ ਵੀ ਆ ਤਾਂ।
ਸੀਓ ਆ ਭੋਲੀ, ਚੁੱਕੋ ਭੈਣ ਦੀ ਸੀਓ ਰੱਖੀ ਹੋਈ ਹੈ ਭਾਈ ਤਾਂ ਦੇਖਣਾ।
ਪੀਓ। ਬੋਲੀ ਬੜੀ ਕੱਢੀ ਨਹੀਂ, ਬੋਲੀ ਬੜੀ ਡੈਰੀ ਕੱਢੀ ਤਾਂ ਕਿੰਨੇ ਦਿਨ ਹੋ ਗਏ।
ਇਹ ਕੱਢ
ਕੱਢ ਕੇ ਲਿਆਈ ਅੰਦਰ ਤੋਂ। ਬੋਲੇ ਕੀ ਕਾਹਦੇ ਆਈ ਤੇ ਮੈਂ
ਹੋ ਗਏ ਹੋ ਗਏ ਗਰਮੀਆਂ ਨੂੰ ਆਏ ਤੇ ਤੂੰ।
ਹੈਂਗੇ ਤੇ ਕੁੱਕ ਜਾ
ਲੱਕੜੀਆਂ ਨੂੰ।
ਹਾਂ
ਕੁਦੀ ਕੁੱਕ ਜਾ।
ਲੱਕੜੀਆਂ ਤੋਂ ਆਈ ਵੀ ਆ।
ਉਹ ਹੁਣ ਸਵਾ ਨੂੰ ਆਉਣਾ ਤਾਂ ਸਵਾ ਨੂੰ ਫਿਰ ਉਧਰ ਸੰਦੀਪ ਦੇ ਅਮ,
ਹਾਂ, ਉਧਰ ਰਲ ਜਗੇ ਦੀ ਸਭਾ ਨੂੰ ਆਉਣਾ ਤਾਂ ਭੋਲੀ।
ਨਹੀਂ ਚਲੋ ਚਲੋ, ਹਾਂ ਚਲੋ ਉਹ ਗੱਲ ਕਰਦੇ ਆ ਆਪਾਂ ਵੈਸੇ ਵੀ ਇੰਨਾ ਟਾਈਮ ਹੋ ਗਿਆ ਨਾ, ਇੰਨਾ ਟਾਈਮ ਹੋ ਗਿਆ।
ਹਾਂ
ਐਨ ਰੱਖੜੀਆਂ ਤੋਂ ਆਈ ਵੀ ਆ। ਮੇਰੇ ਵੀ ਯਾਦ ਆ ਗਿਆ। ਸਭਾ ਨੂੰ ਆਉਣਾ ਤਾਂ ਫਿਰ ਹੁਣ ਉਧਰ ਰਲ ਜਗੇ।
ਚਲੋ ਘਰ ਦੀਆਂ ਕਬੀਲਦਾਰੀਆਂ, ਸਾਰਾ ਕੁਝ ਦੇਖਣਾ ਪੈਂਦਾ।
ਹਾਂ,
ਚਲੋ ਹੋਰ ਖਿੱਚੀ ਹੋਈ ਹੈ ਤਿਆਰੀ ਹੁਣ ਗਿਆਰਾਂ ਤਰੀਕ ਨੂੰ।
ਬਾ ਵਧੀਆ। ਹੂੰ, ਤਿਆਰੀ ਆ, ਤਿਆਰੀ।
ਗਿਆਰਾਂ ਤਰੀਕ ਦੀ ਤਿਆਰੀ ਕਰਨਾ ਹੈ, ਚੱਕ ਦਾਂਗੇ ਫੱਟੇ।
ਜੀਜਾ ਆਪਾਂ ਨੇ ਵੀ ਨਾਟਕ ਕਰਨਾ ਕਰੀਏ, ਮਜ਼ਾਕ ਨਹੀਂ ਕਰਦਾ ਮੈਂ।
ਹਾਂ ਬੱਲੇ ਬੱਲੇ ਬੱਲੇ, ਆਹ ਕਿਆ ਹੋ ਗਿਆ ਇੱਧਰ ਨੂੰ?
ਚਾਚੇ ਨੂੰ ਦੇ ਸ਼ਾਬਾਸ਼।
ਚਾਚੇ ਨੂੰ ਸ਼ਾਬਾਸ਼ ਦੇਵਾਂ ਕਰ ਲਈ
ਹਾਂ
ਮਾੜੇ ਮੈਂ ਚੱਕ ਲਿਆਉਂਗਾ ਮਾਸੀ ਲੈ ਕੇ।
ਪ੍ਰੋਜੈਕਟ। ਬੁਲਾ ਭਾਈ, ਸਤਿ
ਚਾਚਾ ਬਖਤਾਵਰ ਵੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ। ਉਹ ਕਿ ਮੈਂ ਤਾਂ ਓ ਹੋ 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 ਉਹ ਖੜ ਜਾ, ਮੈਨੂੰ ਘੱਟ ਵਾਲਾ ਚਾਹੀਦਾ।
ਵਿੱਚ ਮੈਂ ਪੱਤੀ ਪਾ ਲਈ। ਆ ਆ ਤੁਹਾਡਾ ਫਿੱਕਾ ਹੈ।
ਮੈਂ ਨਹੀਂ ਫਿੱਕੇ ਫੁੱਕੇ ਵਾਲੇ ਚੱਕਰ 'ਚ ਪੈਂਦਾ ਹੁਣ ਤੂੰ। ਮੈਂ ਜਾ ਕੇ ਇਹ ਆ ਲੈ, ਹੁਣ ਤੁਸੀਂ ਆਪੇ ਕਰੀ ਜਾਓ ਬਸ।
ਹਾਂਜੀ।
ਬਸ ਠੀਕ ਹੈ, ਵੈਰੀ ਗੁੱਡ। ਹਾਂ ਕਰ ਲਾ ਚੱਲ।
ਜੇ ਕੋਈ ਫਿੱਕੀ
ਹਾਂ ਮੇਰੇ ਪੁੱਤ, ਹਾਂ ਹਾਂ ਮੇਰੇ ਸੋਹਣੇ ਕਾਕੇ, ਕਾਤੇ ਰੋਈ ਜਾਂਦਾ ਤੂੰ?
Thank you ਕਰਨ
ਬੀਬੀ ਨੂੰ ਤੰਗ ਕਾਹਦੇ ਕਰਦਾ?
ਹਾਂ,
ਹੂੰ? ਹਾਂ ਹੁਣ ਕਿਆ ਬਣੂ ਗੱਲ?
ਆ ਦੇ ਪਿੰਨੀਆਂ ਦੇ ਦਿੰਦਾ ਵਿੱਚ।
ਚਾਹ ਦਾ ਕੱਪ ਲਾਉਣ ਲੱਗਿਆ ਤਾਂ ਮੂੰਹ ਨੂੰ, ਲੈ, ਆਪਣੇ ਆਪ 'ਚ ਮੋਬਾਈਲ ਹੀ ਲੱਗਿਆ ਤਾਂ ਮੂੰਹ ਨੂੰ ਲਾਉਣ।
ਏ
ਉਹ ਸੱਜੇ ਹੱਥ 'ਚ ਫੜਿਆ ਵਾ, ਮੈਂ ਕਿਹਾ ਚਾਹ ਪੀ ਲਵਾਂ, ਚੱਲ ਘੁੱਟ, ਮੋਬਾਈਲ ਹੀ ਚਲੇ ਗਿਆ ਤਾਂ ਮੂੰਹ ਨੂੰ।
ਆ ਤੂੰ ਥੋੜੀ ਲਿੱਤੀ। ਅੱਛਾ, ਕਿਆ ਚੱਕਰ
ਬੁਗੇ ਮੈਂ ਨਹੀਂ ਅਹ, ਦੇਖ ਮੈਂ ਉਰੇ ਹਾਜ਼ਰੀ ਲਵਾਉਣ ਆਇਆ ਤੁਹਾਡੇ ਕੋਲ ਵੈਸੇ।
ਇਹ ਕਾਤੇ?
ਮੈਂ ਵਿਆਹ ਨੂੰ ਜਾਣਾ ਗਾ ਹੁਣ।
ਅੱਛਾ, ਭੈਣ ਨੂੰ ਲਿਆਉਂਗੇ।
ਉਰੇ ਹੋ ਗਈ ਤੁਹਾਡੇ ਕੋਲ। ਹਾਂ,
ਅੱਛਾ, ਫਿਰ ਤੁਸੀਂ ਜਾਣ ਲੱਗੇ ਲੈ ਕੇ ਜਾਓਗੇ ਕਿ ਭੈ- ਸਾਡੇ ਕੋਲੇ ਆਉਣ?
ਮਰਜ਼ੀ ਆ ਤੁਹਾਡੀ, ਰੱਖਣੀ ਰੱਖ ਲਓ, ਮੈਨੂੰ ਕੋਈ ਦਿੱਕ- ਦਿੱਕਤ ਨਹੀਂ ਹੈਗੀ,
ਚਲੋ ਠੀਕ ਹੈ।
ਨੋ ਪਰੇਸ਼ਾਨੀ।
ਰਹਿ ਜੂਗੀ ਅੱਜ ਭੈਣ ਕੋਲ।
ਲੈ ਫੜ, ਲੈ ਫੜ।
ਭੈਣ ਕੋਲ। ਹਾਂ, ਹੋਰ ਕਿਆ।
ਹਾਂ, ਫਿਰ ਰਹਿ ਸਕਦੀ ਆ, ਇਹਦਾ ਘਰ ਨਹੀਂ
ਹਾਂ, ਪਿੰਨੀਆਂ ਤੈਂ ਖਾ ਲੀਆਂ ਭੋਲੀ?
ਹਾਂ, ਮੈਂ ਖਾਧੀਆਂ ਪਿੰਨੀਆਂ, ਮੈਨੂੰ ਆਉਂਦੀ ਨੂੰ ਖਿਲਾਈਆਂ, ਮੈਂ ਹੁਣ ਫੇਰ ਖਾਣ
ਆ ਜੀਜਾ। ਅੱਛਾ, ਲੈ ਲਈ ਜੀਜੇ ਨੇ
ਉਹ ਲੈ ਕੇ ਲੈ।
ਲੱਗੀ।
ਇਹਨੂੰ ਦੁੱਧ ਦੇ ਦੇ।
ਬੀਬੀ ਨੇ ਵਿਚਾਰੀ ਨੇ ਉਦਣ ਦੇਖ ਇਹ ਹੁੰਦਾ ਹੈ ਮਾਮਾ ਨੂੰ ਹੈ ਨਾ,
ਨਹੀਂ, ਉਹ ਕਿੱਥੇ ਆ?
ਬਹੁਤ ਹੁੰਦਾ।
ਮਾਵਾਂ ਨੂੰ।
ਬੀਬੀ ਉਦਣ ਸਵੇਰੇ ਸਾਜਰੇ ਦੁੱਧ ਲੈ ਕੇ ਆਈ, ਬਿੱਲੇ ਨੇ ਲੰਘ ਜਾਣਾ, ਮੈਂ ਦੁੱਧ ਲਿਆਵਾਂ ਪਹਿਲਾਂ, ਤੂੰ ਬਾਅਦ ਚ ਮੈਨੂੰ ਫੋਨ ਕਰੀ ਕਹਿੰਦੀ।
ਹੂੰ ਹੂੰ
ਮੈਂ ਕਿਹਾ ਲੈ ਫੇਰ ਖੋਆ ਕੱਢਿਆ ਇਹਨੇ।
ਉਹ ਫਿਰ ਲਾਹਾ ਦਾ ਲਾਹਾ ਦਾ
ਹਾਂ, ਫੇਰ ਖੋਆ ਕੱਢਿਆ।
ਖੋਆ ਸੋ ਵੀ ਕਿਵੇਂ ਵਧੀਆ ਬਣਿਆ ਜੀ ਤੇ
ਸੂਜੀ ਹੈ, ਵਿੱਚ ਚੌਲਾਂ ਦਾ ਆਟਾ ਭੁੰਨ ਕੇ ਪਾਇਆ ਵਾ।
ਵਧੀਆ ਬਣੇ ਮੈਂ। ਹੂੰ, ਚੌਲਾਂ ਦੇ ਆਟੇ ਦੀ ਹੈਗੀ ਆ।
ਹਾਂ,
ਸਵਾਦ ਆ।
ਹੂੰ।
ਆਪਾਂ ਵੀ ਹੁਣ ਜੈਸਮੀਨ ਦੇ ਉਹਦੇ ਬਾਅਦ ਵਿੱਚ ਬਣਾਉਂਦੇ ਦੋ ਤਿੰਨ ਪ੍ਰਕਾਰ ਦੀਆਂ ਅਲੱਗ-ਅਲੱਗ ਬਣਾਵਾਂਗੇ।
ਅੱਗੇ ਚੌਲਾਂ ਦਾ ਕਿੰਨਾ ਸ਼ੌਂਕ ਹੁੰਦਾ ਤਾ।
ਹਾਂ, ਹਨਾ।
ਚੌਲਾਂ ਦੀ, ਹਾਂ, ਚੌਲਾਂ ਦੀ ਬਣਾ ਲਿਓ ਖੋਏ ਦੇ ਵਿੱਚ।
ਹੂੰ,
ਭਾਈ ਮੇਰੇ ਕੋਲ ਦੁੱਧ ਨਹੀਂ, ਮੈਂ ਤਾਂ ਧੀਏ ਬਣਾ ਕੇ ਦੇ ਦੂੰ।
ਹਾਂ।
ਬੇਬੇ ਬਣਾਏ ਕਰਦੀ ਹੁੰਦੀ ਸੀ ਚੌਲਾਂ ਦੀਆਂ।
ਹਾਂ, ਵਿੱਚ ਖੋਆ ਪੈਂਦਾ।
ਹੂੰ।
ਐਨ ਪੂਰਾ ਚੌਲਾਂ ਦਾ ਸਵਾਦ ਆ ਰਿਹਾ ਵਿੱਚ ਇਹਦੇ।
ਉਹਨੇ ਤਾਂ ਨਾ ਅਮ, ਚੱਕੀ ਚ ਪੀਹ ਕੇ ਚੌਲ ਫੇਰ ਬਣਾਉਣਾ।
ਜਦ ਤੱਕ ਘਰੇ ਪੀਂਦੀਆਂ ਤੀਆਂ।
ਉਹ
ਹੂੰ, ਧੋ ਕੇ ਘਰਾਂ ਦੇ ਲੈਣੇ।
ਹੂੰ,
ਆਪਾਂ ਨੇ ਤਾਂ ਕਿੰਨੀ ਵਾਰ ਪੀ ਕੇ ਕੱਢੀ ਆ, ਉਹ ਚੱਕਿਓ ਖਰਾਬ ਹੋ ਗਈ।
ਹੂੰ, ਮੈਂ ਵੀ ਕੱਢਿਆ ਬਹੁਤ ਗੱਲਾਂ, ਮੈਂ ਹੁਣੇ ਹਟੀ ਐ ਦੋ ਕੁ ਸਾਲ ਤੇ ਤਿੰਨ ਕੁ ਤੇ।
ਹੂੰ।
ਚੱਕੀ ਹੈਗੀ ਤੇਰੇ ਕੋਲ ਪਈ?
ਹਾਂ,
ਚੱਲ ਲੈ ਕੇ ਜਾਉਂਗੇ, ਲੈ ਕੇ ਜਾਉਂਗੇ।
ਇਹ ਤਾਂ ਖਾਸੀ ਬੜੀ ਚੱਕੀ ਆ, ਚੱਕੇ ਨਹੀਂ ਸਕਦੇ
ਲੈ
ਗੱਡੀ 'ਚ ਜਾ ਸਕਦੀ ਆ।
ਨਾ। ਬੀਬੀ ਨੂੰ ਪੁੱਛੋ,
ਨਾ ਨਾ, ਚੱਕ ਹੋ ਜਾਣੀ ਮੰਮੀ, ਚੱਕ ਨਹੀਂ ਹੋਊਗੀ।
ਭਾਰੀ ਹੈ।
ਬਹੁਤ ਭਾਰੀ ਆ।
ਉਹ
ਲੈ
ਉਹ ਹੈਡਰਾ ਲਿਆਊਗਾ ਮੇਰਾ ਵੀਰ, ਗੱਲ ਕਿਆ ਕਰਤੀ?
ਕਿੱਥੋਂ ਉਹ ਨਹੀਂ ਫੇਰਨੇ ਦੀ ਨਹੀਂ ਹੈ ਉਹ ਕਿਸੇ ਦੀ।
ਐਡਾ ਦਾ ਪੂੜ ਐਡਾ,
ਹੈਡਰਾ ਲਿਆਊਗਾ ਵੀਰ।
ਐਡੀ ਬੜੀ ਚੱਕੀ ਥੋੜੋ।
ਇਹਦੇ ਵੀ ਬੜਾ ਹੀ ਹੋਣਾ ਅੱਬਲ ਤਾਂ ਪੂੜ ਕਿੱਡਾ ਬੜਾ ਮਾਸੀ ਆਏ ਫੇਰਨੇ
ਹਾਂ, ਐ
ਕਿੱਥੇ ਪਿਆ,
ਵਾਲਾ।
ਕਰੋ, ਅੰਦਰ ਪਿਆ ਪੱਥਰ ਦਾ ਐਡਾ ਬੜਾ।
ਕਿੱਥੇ ਆ, ਹੈ ਕਿੱਥੇ ਪਈ ਆ? ਅੱਛਾ,
ਚਲੋ ਐਡਾ ਕਿਤੇ ਜੀਜਾ ਸਾਡਾ ਦੇਸ਼ ਤਾਂ ਅਸੀਂ ਚਾਰ ਬੰਦਿਆਂ ਜਿੱਡਾ, ਚਾਰ ਬੰਦੇ ਵੀ ਜਾਨ ਆ।
ਚੱਲ ਫਿਰ ਕੋਈ ਗੱਲ ਨਹੀਂ, ਉੱਥੇ ਤੇ ਚੌਲ ਲਿਆਉਂਗੇ, ਚੌਲ ਇੱਥੇ ਲਿਆ ਕੇ ਪੀ ਲੈ ਜੂਗੇ।
ਹਾਂ ਹਾਂ,
ਹਾਂ, ਇਹ ਹੋ ਸਕਦਾ।
ਇਹ ਹੋ ਸਕਦਾ।
ਹਾਂ,
ਇਹ ਹੋ
ਇਹ ਮੁੱਕ
ਉਹਦਾ ਆਪਣਾ ਦਿਮਾਗ ਹੈ।
ਜੂਗਾ।
ਤੇਲ ਵੀ ਦੇ ਦੇ ਮਾੜੇ।
ਹਾਂ।
ਇੱਥੇ ਆ ਕੇ ਗੱਲ ਮੁੱਕ ਜਾਂਦੀ ਆ।
ਮੈਂ ਚੌਲਾਂ ਦਾ ਆਟਾ ਲਈ ਤੇ ਚਮਕੌਰ ਤੇ
ਅੱਛਾ,
ਅੱਛਾ।
ਪੈਕਟਾਂ ਮੈਂ ਦਿੰਦੇ ਕਿੱਲੋ ਕਿੱਲੋ ਦੇ ਸੌ।
ਹਾਂ, ਮਿਲ ਜਾਣਾ ਮਾਤਾ, ਉਹ ਵੀ ਗੱਲ ਤੁਹਾਡੀ ਠੀਕ ਹੈ। ਹੂੰ
ਜਿਹੜੀ ਮੈਂ ਵਿੱਚ ਪਾ ਲਿਆ ਭਾਈ ਪਿਆ ਤਾਂ ਮੈਂ ਕਿਹਾ ਰੁੜੀ ਹੋ ਜਾਣਾ, ਵਿੱਚੇ ਪਾਤਾ ਭੁੰਨ ਕੇ।
ਹੂੰ।
ਇਹ
ਵਧੀਆ ਬਣੀ ਆ ਵੀ।
ਹੂੰ।
ਗੁੱਲਰਾ ਬਣਾਉਣ ਨੂੰ ਲੈ ਕੇ ਆਏ ਹੋਣੇ ਦੀਵਾਲੀ ਨੂੰ।
ਹਾਂ, ਉਹ ਜਿਹੀ ਪਿਆ ਤਾ।
ਚਲ।
ਦੂਜੇ ਲਲਕਾਰੇ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਤੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਤੇਰੇ ਦੇ ਵਿੱਚ ਵੱਜਿਆ।
ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਮੁੰਡਾ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਮੁੰਡਾ ਫਿਰਦਾ।
ਓਏ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ, ਓਏ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਓਏ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ, ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ। ਬਾਈ ਜੀ ਸਿੱਧੂ ਜੀ।
ਸਾਡਾ ਬਹੁਤ ਹੀ ਪਿਆਰਾ ਵੀਰ ਆਹ ਪੱਪੀ ਚਿਤਾਮਲੀ ਵਾਲਾ, ਸਾਡਾ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਸਾਡਾ ਵੀਰ ਆ, ਸਾਡਾ ਸਗਾ ਵੀਰ ਆ, ਬਹੁਤ ਮਾਣ ਬੜਾ ਸਤਿਕਾਰ ਭੇਜਦੇ ਆ। ਸਰੋਜ ਪ੍ਰਾਪਰਟੀ ਕਰਨੈਲ ਸਿੰਘ ਜੀ ਕੁਰਾਲੀ, ਸਾਡੇ ਸਰੋਜ ਪ੍ਰਾਪਰਟੀ ਡੀਲਰ ਬਹੁਤ ਮਾਣ ਬੜਾ ਸਤਿਕਾਰ ਭੇਜ ਕੇ ਗਏ ਆ, ਬਹੁਤ ਮਿਹਰਬਾਨੀ, ਬੜਾ ਸ਼ੁਕਰੀਆ।
ਓਏ ਚਰਖੀ ਤੇਰੀ ਜੜਾ ਚ ਡਰ ਹਟ ਗਈ, ਹੋਰ ਤੇ ਸ਼ਿਕਾਰ ਦੇ ਕੇ ਬਿਨ ਹਟ ਗਈ। ਤੇ ਚਰਖੀ ਤੇਰੀ ਜੜਾ ਚ ਡਰ ਹਟ ਗਈ, ਹੋਰ ਤੇ ਸ਼ਿਕਾਰ ਲੱਗੀ ਬਿਨ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੀ ਪਾਉਂਦਾ ਜੇ ਪੱਟੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਜੇ ਵੱਡੀ ਦਾ। ਆਜੋ ਬਾਈ ਜੀ ਇਹਨਾਂ ਨੂੰ, ਆਜੋ ਢੋਲੀ ਸਾਹਿਬ, ਆਜੋ ਅੱਗੇ, ਮੈਂ ਕਹਿ ਰਹੀ ਹਾਂ, ਆਓ ਇੱਧਰ ਕੋਲ।
ਦਮਨਪ੍ਰੀਤ ਕਿੱਥੇ ਬਾਈ ਜੀ? ਸਟੇਜ ਤੇ ਆਵੇ ਦਮਨ।
ਉਹ ਸੁਖੀ ਬਸੇ ਸਾਡਾ ਕੁਤਬ ਕਬੀਲਾ, ਤੇ ਮਿਹਰ ਕਰੋ ਮੇਰੇ ਸਾਈਆਂ। ਭੈਣਾਂ ਕੀ ਕਹਿੰਦੀਆਂ? ਉਹ ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ। ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ।
ਕੀ ਕਹਿਣਾ ਭੈਣੇ? ਰੱਬ ਕਰੇ ਘਰਵਾਲੀ ਤੇਰੀ ਸੌ ਸਾਲ ਤੱਕ ਜੀਵੇ, ਸੌ ਸਾਲ ਤੱਕ ਜੀਵੇ, ਸੌ ਸਾਲ ਤੱਕ ਜੀਵੇ। ਪੁੱਤ ਪਾਤਰੇ ਦੋਤਰੀਆਂ ਤੋਂ ਪਾਣੀ ਵਾਰ ਕੇ ਪੀਵੇ, ਪਾਣੀ ਵਾਰ ਕੇ ਪੀਵੇ, ਪਾਣੀ ਵਾਰ ਕੇ ਪੀਵੇ। ਓ ਰੱਬ ਕਰੇ ਘਰਵਾਲੀ ਤੇਰੀ ਸੌ ਜੀਵੇ, ਓ ਪੁੱਤ ਪੋਤਰੇ ਦੋਹਤਰੀਆਂ ਤੋਂ ਪਾਣੀ ਵਾਰ ਕੇ ਪੀਵੇ। ਭੈਣ ਮਹਿੰਦੀ ਲਾਈ ਕੇ ਸੁਰਮਾ ਪਾਵੇ, ਭਰਜਾਈ ਵੇ ਤੇਰੀ ਜੋੜੀ ਜੀਵੇ। ਜੀਵੇ ਤੇਰੀ ਜੋੜੀ ਜੀਵੇ, ਤੇਰੀ ਜੋੜੀ ਜੀਵੇ ਵੇ ਤੇਰੀ ਜੋੜੀ ਜੀਵੇ। ਪਾਣੀ ਵਾਰ ਕੇ ਪੀਵੇ। ਅੱਗੇ ਸਾਡੀ ਭੈਣ ਵਾਸਤੇ ਕੀ ਕਹਿਣਾ? ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਜੀ, ਕਦੇ ਹਾਂ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਕਿਹੜਾ ਦੇ ਲੰਮੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਉਹ ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਉਹ ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ। ਉਹ ਹੱਥੀਂ ਉਹਦੇ ਛਾਪਾ ਥੱਲੇ ਨੈਣੀ ਸੁਰਮਾ ਪਾਇਆ, ਮੈਨੂੰ ਦੇ ਵਧਾਈਆਂ ਜੀ ਇਹ ਦਿਨ ਭਾਗਾਂ ਵਾਲਾ ਆਇਆ, ਮੈਨੂੰ ਦੇ ਵਧਾਈਆਂ ਜੀ ਇਹ ਦਿਨ ਭਾਗਾਂ ਵਾਲਾ ਆਇਆ, ਮੈਨੂੰ ਦੇ ਵਧਾਈਆਂ ਜੀ ਇਹ ਦਿਨ ਭਾਗਾਂ ਵਾਲਾ ਆਇਆ। ਅੱਗੇ ਸਾਡੀ ਭਾਬੀ ਕੀ ਕਹਿੰਦੀ ਹੈ? ਕਹਿੰਦੀ ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ, ਤੇਰੀ ਮੁੱਛ ਦੇ ਦੇਖ ਲੈ ਮੁੱਛਾਂ ਮਰੋੜਾ ਨਾਲ ਲੱਗ ਗਿਆ, ਤੇਰੀ ਮੁੱਛ ਦੇ ਮਰੋੜੇ ਉੱਤੇ ਹੁੱਲ ਗਈ, ਉਹ ਤੇਰੀ ਮੁੱਛ ਦੇ ਮਰੋੜੇ ਉੱਤੇ ਹੁੱਲ ਗਈ ਵੇ, ਤੇਰੀ ਮੁੱਛ ਦੇ ਮਰੋੜੇ ਉੱਤੇ ਡੁੱਲ ਗਈ ਵੇ।
ਮੁੰਡਿਆ ਤੂੰ ਨੱਚਦੀ ਵੇ ਤੇਰਾ, ਇਹ ਮੁੰਡਿਆ ਤੂੰ ਨੱਚਦੀ ਵੇ ਤੇਰਾ, ਤੂੰ ਮੁੰਡਿਆ ਨੱਚਦੀ ਦੀ ਨੱਚਦੀ ਦੀ ਉਹ ਵਿੱਚ ਮੁੰਡਿਆ
ਵੈਰੀ ਗੁੱਡ। ਅੱਗੇ ਸਾਡਾ ਵੀਰਾ ਕੀ ਕਹਿੰਦਾ? ਬੱਲੇ ਬੱਲੇ ਨੀ ਪੱਗ ਤੇਰੇ ਲਹਿੰਗੇ ਨਾਲ ਦੀ, ਬੱਲੇ ਬੱਲੇ ਹੋ ਪੱਗ ਤੇਰੇ ਲਹਿੰਗੇ ਨਾਲ ਦੀ, ਬੱਲੇ ਬੱਲੇ ਨੀ ਪੱਗ ਤੇਰੇ ਲਹਿੰਗੇ ਨਾਲ ਦੀ, ਬੱਲੇ ਬੱਲੇ ਹੋ ਪੱਗ ਤੇਰੇ ਲਹਿੰਗੇ ਨਾਲ ਦੀ। ਮੈਨੂੰ ਸ਼ੌਕ ਨੂੰ ਪਤਲੀਏ ਨਾਰ, ਪੱਗ ਤੇਰੇ ਲਹਿੰਗੇ ਨਾਲ ਦੀ, ਮੈਨੂੰ ਸ਼ੌਕ ਨੂੰ ਪਤਲੀਏ ਨਾਰ, ਪੱਗ ਤੇਰੇ ਲਹਿੰਗੇ ਨਾਲ ਦੀ। ਉਹ ਮਾਮੀ ਸਾਡੀ ਨੱਚਦੀ ਤੇ ਮਾਮਾ ਨੌਜਵਾਨ, ਮੰਮੀ ਸਾਡੀ ਨੱਚਦੀ ਤੇ ਮਾਮਾ ਨੱਚਦਾ, ਉਹ ਮਾਮੀ ਸਾਡੀ ਨੱਚਦੀ ਤੇ ਮਾਮਾ ਨੱਚਦਾ, ਮੰਮੀ ਸਾਡੀ ਨੱਚਦੀ ਤੇ ਮਾਮਾ ਨੱਚਦਾ। ਅੱਜ ਪਤਾ ਲੱਗ ਜੂਗਾ ਇਹਨਾਂ ਦੇ ਪਿਆਰ ਦਾ, ਅੱਜ ਪਤਾ ਲੱਗ ਜੂਗਾ ਇਹਨਾਂ ਦੇ ਪਿਆਰ ਦਾ, ਇਹਨਾਂ ਦੇ ਪਿਆਰ ਦਾ। ਤਾਈਆਂ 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 ਸਾਡੀ ਮਾਮੀ ਨੇ ਚਿੱਟੀਆਂ ਐਨਕਾਂ ਲਾਈਆਂ, ਸਾਡੀ ਮਾਮੀ ਨੇ ਚਿੱਟੀਆਂ ਐਨਕਾਂ ਲਾਈਆਂ, ਸਾਡੀ ਮਾਮੀ ਨੇ। ਉਹ ਕੀ ਗੱਲ ਭਾਈ, ਮਾਮੀ ਫਿਰਦਾ ਦੀ ਤਾਂ ਪਰਸ ਦਾ ਸਾਰਿਆਂ ਦਾ ਵਿਚਾਰੀ ਟੱਕੀ ਫਿਰਦੀ ਆ ਭਾਈ, ਸਾਰੇ ਪਰਸ ਨੂੰ ਫੜਾ ਦੇ। ਉਹ ਬਾਰੀ ਬਰਸੀ ਕੱਢਣ ਗਿਆ ਸੀ ਖੜਕ ਲਿਆਂਦਾ ਘਾਹ, ਬਾਰੀ ਬਰਸੀ ਕੱਢਣ ਗਿਆ ਸੀ ਖੜਕ ਲਿਆਂਦਾ ਘਾਹ। ਸਾਡੀ ਮਾਮੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾਅ। ਹੱਸਦੀ ਫਿਰੇ ਨਾਲੇ ਜੱਚਦੀ ਫਿਰੇ, ਜੱਚਦੀ ਫਿਰੇ ਨਾਲੇ ਹੱਸਦੀ ਫਿਰੇ, ਓ ਹੱਸਦੀ ਫਿਰੇ ਨਾਲੇ ਜੱਚਦੀ ਫਿਰੇ, ਉਹ ਜੱਚਦੀ ਫਿਰੇ ਨਾਲੇ ਹੱਸਦੀ ਫਿਰੇ, ਹੱਸਦੀ ਫਿਰੇ ਨਾਲੇ ਜੱਚਦੀ ਫਿਰੇ, ਹੱਸਦੀ ਫਿਰੇ ਨਾਲੇ ਜੱਚਦੀ ਫਿਰੇ। ਉਹ ਕੁੜੀ, ਉਹ ਕੁੜੀ, ਉਹ ਕੁੜੀ ਆਪਣੇ ਵਿਆਹ ਦੇ ਵਿੱਚ ਨੱਚਦੀ ਫਿਰੇ ਵੀ, ਕੁੜੀ ਆਪਣੇ ਵਿਆਹ ਦੇ ਵਿੱਚ ਨੱਚਦੀ ਫਿਰੇ, ਉਹ ਕੁੜੀ ਆਪਣੇ ਵਿਆਹ ਦੇ ਵਿੱਚ। ਮਾਝੇ ਦੇ ਮਾਝੇ ਦੇ ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ ਵੇ ਮੈਨੂੰ ਛਤਰੀ ਦੀ ਛਾਂ ਕਰ ਜਾ, ਵੇ ਮੈਨੂੰ ਛਤਰੀ ਦੀ ਛਾਂ ਕਰ ਜਾ। ਉਹ ਜਿਹੜਾ ਮੈਨੂੰ ਜਿਹੜਾ ਮੈਨੂੰ ਰੋਗ ਲੱਗਿਆ, ਰੋਗ ਲੱਗਿਆ ਵੇ ਉਸ ਵੇ ਉਸ ਵੇ ਉਸ ਰੋਗ ਦਾ ਨਾਂ ਦੱਸ ਜਾ, ਵੇ ਉਸ ਰੋਗ ਦਾ ਨਾਂ ਦੱਸ ਜਾ। ਓਕੇ, ਇੱਕ ਲਾਸਟ ਬੋਲੀ। ਗੱਲਾਂ ਦੋ ਨੇ ਨੀ, ਗੱਲਾਂ ਦੋ ਨੇ ਤੁਹਾਡੇ ਲਈ ਸਪੈਸ਼ਲ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਉਹ ਜਿਹਨੇ ਤੇਰੇ ਨਾਲ ਮਰਨਾ ਹੀ ਤੇਰੇ ਨਾਲ, ਸਾਡਾ ਸਾਂਭ ਲਈ ਪਿਆਰ ਬਸ ਗੱਲਾਂ ਦੋ ਨੇ। ਗੱਲਾਂ ਦੋ ਨੇ, ਗੱਲਾਂ ਦੋ ਨੇ, ਗੱਲਾਂ ਦੋ ਨੇ, ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਉਹ ਗੱਲਾਂ ਦੋ ਨੇ, ਗੱਲਾਂ ਦੋ ਨੇ, ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ। ਰੌਣਕ ਹੋ ਕੱਟ ਚੱਲ ਮੇਲੇ ਨੂੰ ਚੱਲੀਏ, ਰੌਣਕ ਹੋ ਜੂ ਘੱਟ ਚੱਲ ਮੇਲੇ ਨੂੰ ਚੱਲੀਏ, ਕੱਢ ਕੁੜਤੇ ਚੋਂ ਵੱਟ ਮੇਲੇ ਨੂੰ ਚੱਲੀਏ, ਕੱਢ ਕੁੜਤੇ ਚੋਂ ਵੱਟ ਚੱਲ ਮੇਲੇ ਨੂੰ ਚੱਲੀਏ। ਆਲੇ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆਲੇ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਅਸਮਾਨ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਇਹ ਮੇਰਾ ਲਾਚ ਆ, ਇਹ ਝੂਮਰ ਨਾਚ ਅਲੋਪ ਹੁੰਦਾ ਜਾਂਦਾ, ਇਸ ਕਰਕੇ ਹਾਂ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਗਲੀ ਵਜਾ ਛੋਰਾ ਲੰਮੇ ਦਿਆ, ਗਲੀ ਵਜਾ ਛੋਰਾ ਲੰਮੇ ਤੇਰਾ, ਗਲੀ ਵਜਾ ਵੇ ਸੋਹਰਾ ਲੰਮੇ ਦਿਆ, ਇੱਕ ਬਾਪੂ ਲਈ ਸਾਡੇ ਸਪੈਸ਼ਲ, ਮੰਮੀ ਅੱਗੇ ਆ ਜਾਓ। ਇੱਕ ਲਾਸਟ ਆ ਜਾਓ, ਇੱਕ ਇੱਕ ਲਾਸਟ ਆ ਜਾਓ, ਮੰਮੀ ਤੇ ਡੈਡੀ ਲਈ ਸਪੈਸ਼ਲ। ਸਾਡੇ ਬਾਪੂ ਜੀ ਕਦੇ ਕਹਿੰਦੇ ਨੇ, ਮੰਮੀ ਜੀ ਕਹਿੰਦੇ ਕਿ ਤੇਰੀ ਬੋਲੀ ਪਾਉਣੀ ਹੈ, ਤੇਰੀ ਮੈਨੂੰ ਤੇਰੀ ਮੰਮੀ ਨੂੰ ਪਤੀਲਾ ਪਸੰਦ ਆ ਗਿਆ ਸੀਗਾ, ਇਸ ਕਰਕੇ ਬੋਲੀ ਬਣਾ ਦੇਣੀ। ਉਹ ਕਹਿੰਦਾ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਉਹ ਬੱਲੇ, ਉਹ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਨੀ ਤੂੰ ਮੇਰੀ ਮਿਸ ਪੂਜਾ, ਮੈਂ ਤੇਰਾ ਚਮਕੀਲਾ। ਨੀ ਤੂੰ ਮੇਰੀ ਮਿਸ ਪੂਜਾ, ਮੈਂ ਤੇਰਾ ਚਮਕੀਲਾ। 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 ਸੂਹੇ ਵਿੱਚ ਵਾਲਿਆ ਮੈਂ ਕਹਿੰਦੀ ਆਂ, ਸੂਹੇ ਵਿੱਚ ਵਾਲਿਆ ਮੈਂ ਕਹਿੰਦੀ ਆਂ, ਉਹ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ, ਉਹ ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਇੱਕ ਬਾਪੂ ਜੀ ਦੀ ਫਰਮਾਇਸ਼ ਤੇ ਕਦੇ ਕਹਿੰਦੇ ਸੀ ਇਹਨਾਂ ਨੇ ਹੀਰ ਸੁਣਨੀ। ਉਹ ਤੇਰੇ ਟਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ ਓ ਆਜਾ ਆਜਾ। ਤੇਰੇ ਟਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ, ਉਹ ਤੇਰੇ ਟਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ, ਓਲੇ ਖੁਦਾ ਰੱਖਾ ਉੱਡਦੀ ਏ ਫੁਲਕਾਰੀ। ਇੱਕ ਫਰੈਸ਼ ਹੋ ਆ ਜਾਓ। ਉਹ ਕਾਲਜ ਚ ਪੜ੍ਹੇ ਮੁੰਡਾ ਬੁਲਟ ਚ ਥੱਲੇ ਹੋਵੇ, ਬੁਲਟ ਚ ਥੱਲੇ ਹੋਵੇ। ਉਹ ਕਾਲਜ ਚ ਪੜ੍ਹੇ ਮੁੰਡਾ ਥੱਲੇ ਹੋਵੇ, ਕਾਲਜ ਚ ਪੜ੍ਹੇ ਮੁੰਡਾ ਬੁਲਟ ਚ ਥੱਲੇ ਹੋਵੇ। ਉਹ ਨੋਟਾਂ ਨਾਲ ਜੇਬ ਫੁੱਲ ਪੂਰੀ ਬੱਲੇ ਬੱਲੇ ਹੋਵੇ। ਕਿ ਐਕਟਿਵਾ ਆਉਂਦਾ ਉੱਤੇ ਜਾਂਦੀ ਕੋਈ ਦਿਸੇ। ਉਹ ਬੱਲੇ ਬੱਲੇ ਬੱਲੇ। ਉਹ ਮੁੰਡਾ ਦੀ ਸਕੀਮ ਜਦ ਕਰਦਾ ਫੇਰ ਦਿਲ ਉੱਠ ਕੇ ਉੱਠ ਕਿਉਂ ਕਰਦਾ ਫਿਰੇ ਦਿਲ ਗੱਭਰੂ, ਉੱਠ ਕੇ ਉੱਠ ਕਿਉਂ ਕਰਦਾ।